ਇਹ ਬੋਰਡ ਉੱਥੇ ਲੱਗਿਆ ਪਿਆ ਸੀ।
ਇਹ ਬੋਰਡ ਜੀ ਆਪਣਾ ਹਫਤਾ ਹੋ ਗਿਆ ਪੱਟੇ ਨੂੰ। ਉਰੇ ਜਿਹੜੇ ਸ਼ਰਾਬੀ ਨਸ਼ੇੜੀ ਆਉਂਦੇ ਨੇ, ਉਹ ਆਹ ਕੁਛ ਗਰਾਊਂਡ ਦਾ ਨੁਕਸਾਨ ਵੱਧ ਕਰਦੇ ਨੇ, ਉਰੇ ਕੁਛ ਨਹੀਂ ਕਰ ਰਹੇ। ਉਰੇ ਬਹੁਤ ਬੁਰਾ ਹਾਲ ਹੈ ਜੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਦਾਰੂ ਦੀਆਂ ਬੋਤਲਾਂ, ਬੀਅਰ ਦੀਆਂ ਬੋਤਲਾਂ, ਸਰਿੰਜਾਂ, ਸਾਰਾ ਕੁਝ ਉਰੇ ਪਿਆ ਜੀ।
ਇਹ ਫਿਰ ਇਹਦਾ ਮਤਲਬ ਸ਼ਰਾਬੀ ਵਗੈਰਾ ਸਿੱਟ ਗਏ ਨਸ਼ੇੜੀ?
ਹਾਂਜੀ, ਹਾਂ ਜੀ।
ਗਰਾਊਂਡ ਦਾ ਹਾਲ ਤਾਂ ਜੀ ਵੈਸੇ ਸੱਚ ਦੱਸੀਏ ਤਾਂ ਬੁਰਾ ਹੀ ਹੈ ਜੀ।
ਅੱਛਾ, ਕੀ ਗੱਲ ਆ?
ਉਰੇ ਜੀ ਗਰਾਊਂਡ ਨਾਮ ਦਾ ਹੀ ਗਰਾਊਂਡ ਹੈ ਜੀ, ਕੋਈ ਉਰੇ ਹੈ ਹੀ ਨਹੀਂ ਸਹੂਲਤ ਜੀ। ਹੁਣ ਬੱਚੇ ਉਰੇ ਆਉਂਦੇ ਨੇ ਜੀ, ਓਬਵੀਅਸਲੀ ਗੱਲ ਹੈ ਵੀ ਹੈਗਾ ਤਾਂ ਇਨਸਾਨ ਹੈ ਬੰਦਾ, ਬਾਥਰੂਮ ਵੀ ਜਾਣਾ ਪੈਂਦਾ ਜੀ, ਠੀਕ ਹੈ ਨਾ ਜੀ। ਤੇ ਹੁਣ ਜਿਹੇ ਜਿਹਾ ਬੰਦੇ ਨੂੰ ਆਲੇ ਦੁਆਲੇ ਸੁਸਾਇਟੀ ਦਿਖਦੀ ਹੈ, ਮਾਹੌਲ ਦਿਖਦਾ, ਬੰਦਾ ਉੱਦਾਂ ਦਾ ਹੀ ਹੁੰਦਾ ਨਾ ਜੀ। ਉਰੇ ਆਉਂਦੇ ਸਾਰ ਬੱਚੇ ਤਾਂ ਘੱਟ ਤੇ ਆਹ ਸ਼ਰਾਬ ਦੀਆਂ ਬੋਤਲਾਂ, ਇੰਜੈਕਸ਼ਨ ਵਗੈਰਾ ਬਹੁਤ ਕੁਝ ਦੇਖਣ ਨੂੰ ਮਿਲਦਾ ਜੀ। ਤੇ ਆਹ ਤੁਸੀਂ ਗੰਦਗੀ ਤਾਂ ਦੇਖ ਹੀ ਰਹੇ ਹੋ ਜੀ ਕਿੰਨੀ ਕੁ ਹੈ। ਹੁਣ ਇਹ ਤੋਂ ਬੱਚੇ ਕੀ ਸਿੱਖਣਗੇ ਜੀ? ਆਪਾਂ ਵੀ ਹੁਣ ਸਮਝਦਾਰ ਹਾਂ ਜੀ, ਸਾਡੇ ਤੋਂ ਤਾਂ ਜਿੰਨੀ ਕੁ ਕੋਸ਼ਿਸ਼ ਹੁੰਦੀ ਹੈ ਅਸੀਂ ਕਰ ਲੈਂਦੇ ਹਾਂ ਜੀ, ਪਰ ਇਹ ਸਰਕਾਰਾਂ ਦੇ ਕੰਮ ਨੇ, ਹੁਣ ਆਪਾਂ ਤਾਂ ਇਹਨਾਂ 'ਚ ਕੀ ਬੋਲ ਸਕਦੇ ਹਾਂ ਨਾ ਜੀ। ਉਹਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ ਬੱਚਿਆਂ ਨੂੰ ਜੀ। ਔਰ ਹੈਗਾ ਜੀ ਅੱਧਾ ਕਿਲੋਮੀਟਰ ਦੂਰ ਹੈ, ਮਤਲਬ ਮੰਦਰ ਆ, ਉੱਥੇ ਵਾਟਰ ਕੂਲਰ ਲੱਗਿਆ ਪਿਆ, ਉੱਥੇ ਜਾਣਾ ਪੈਂਦਾ ਜੀ। ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਲਵੇ ਜਵਾਕ ਆਉਂਦੇ ਨੇ, ਵੀ ਕੋਈ ਹੋਰ ਹੈਲਪ ਤਾਂ ਕੀ ਕਰਨੀ ਹੈ, ਤਾਂ ਸਿੰਪਲ ਜਿਹੀ ਜ਼ਰੂਰਤ ਹੈ ਜੀ ਸਾਰਿਆਂ ਦੀ। ਤਾਂ ਉੱਦਾਂ ਵੀ ਗਰਮੀ ਬਹੁਤ ਹੈ, ਵੀ ਆਉਣ ਜਾਣੇ ਵੀ ਵਾਲੇ ਬੰਦੇ ਵੀ ਪਾਣੀ ਪੀ ਲੈਂਦੇ ਨੇ ਜੀ। ਇਹ ਸਰਕਾਰ ਨੂੰ ਥੋੜ੍ਹਾ ਜਿਹਾ ਕਰਨਾ ਚਾਹੀਦਾ ਜੀ। ਵੈਸੇ ਗਰਾਊਂਡ ਦਾ ਤਾਂ ਹੈ ਨਹੀਂ ਜੀ ਹਲੇ, ਠੀਕ ਨਹੀਂ ਹੈ।
ਤੁਸੀਂ ਗੱਲ ਕਰੀਏ ਇੰਜੈਕਸ਼ਨ, ਦਾਰੂ ਦੀਆਂ ਬੋਤਲਾਂ ਵਗੈਰਾ, ਕਿੰਨੀ ਕੁ ਦੇਰ ਤੋਂ ਦੇਖ ਰਹੇ ਹੋ ਵੀ ਲਗਾਤਾਰ ਪਈਆਂ ਹੁੰਦੀਆਂ?
ਵੈਸੇ ਮੈਂ ਤਾਂ ਜੀ ਸ਼ੁਰੂ ਤੋਂ ਹੀ ਦੇਖ ਰਿਹਾ ਜੀ।
ਅੱਛਾ।
ਕਦੇ ਵੀ ਇਹ ਚੀਜ਼ 'ਚ ਫਰਕ ਨਹੀਂ ਹੋਇਆ ਹੈਗਾ ਜੀ, ਨਾ ਕੋਈ ਆ ਕੇ ਮੁਲਾਜ਼ਮ ਦੇਖਦੇ ਨੇ ਵੀ ਉਰੇ ਕੀ ਹੋ ਰਿਹਾ ਕੀ ਨਾ।
ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਬਸ ਆਹ ਬੱਚਿਆਂ ਦਾ ਫਿਊਚਰ ਹੈ ਜੀ। ਹੁਣ ਕੋਈ ਇਹਨਾਂ 'ਚੋਂ ਭਰਤੀ ਹੋਊਗਾ, ਕੋਈ ਫੌਜ 'ਚ ਜਾਊ, ਕੋਈ ਪੁਲਿਸ 'ਚ ਜਾਊ, ਕੱਲ੍ਹ ਨੂੰ ਇਹਨਾਂ ਨੇ ਵੀ ਅਫਸਰ ਲੱਗਣਾ ਜੀ। ਹੁਣ ਜਦ ਇਹ ਆਹੀ ਮਾਹੌਲ ਦੇਖ ਕੇ ਜਾ ਰਹੇ ਨੇ, ਫਿਰ ਇਹਨਾਂ ਨੂੰ ਅੱਗੇ ਕੀ, ਇਹ ਵੀ ਉੱਦਾਂ ਦੇ ਹੀ ਹੋਣਗੇ ਜੀ। ਨਹੀਂ, ਸਰਕਾਰ ਨੂੰ ਇਹੀ ਕਹਿੰਦੇ ਆ ਜੀ ਵੀ ਗਰਾਊਂਡ ਦਾ ਧਿਆਨ ਰੱਖਿਆ ਜਾਵੇ। ਪਹਿਲਾਂ ਹੀ ਮੁੰਡੇ ਬਥੇਰੇ ਮਰ ਰਹੇ ਨੇ ਜੀ, ਆਹ ਜਿਹੜੇ ਹੈਗੇ ਨੇ ਇਹਨਾਂ ਨੂੰ ਵੀ ਮਰਵਾ ਦੇਣਾ ਨਹੀਂ, ਇਹਨਾਂ ਨੂੰ ਬਚਾ ਲਓ ਜੇ ਬਚਾ ਸਕਦੇ ਨੇ ਜੀ, ਨਹੀਂ ਤਾਂ ਇਹਨਾਂ ਦਾ ਵੀ ਕੰਮ ਖਤਮ ਹੋ ਜਾਣਾ ਜੀ, ਜੇ ਗਰਾਊਂਡ ਨਾ ਇਹਨਾਂ ਨੇ ਸੈੱਟ ਕਰਾਏ ਜੀ। ਇਹਨਾਂ ਨੂੰ ਹੈਲਪ ਦੀ ਲੋੜ ਹੈ ਜੀ ਮੁੰਡਿਆਂ ਨੂੰ, ਇਹਨਾਂ ਦੀ ਹੈਲਪ ਕੀਤੀ ਜਾਵੇ ਜੀ। ਸਹੂਲਤ ਵਾਲਾ ਤਾਂ ਜੀ ਪਤਾ ਨਹੀਂ ਕੀ ਚੱਕਰ ਹੈ ਜੀ ਇਹਨਾਂ ਦਾ, ਹੁਣ ਇਹ ਕੋਚ ਜਾਣਦੇ ਨੇ ਜਾਂ ਡਿਪਾਰਟਮੈਂਟ ਜਾਣਦਾ ਜੀ, ਪਰ ਮੈਂ ਤਾਂ ਅੱਜ ਤੱਕ ਕੋਈ ਨਹੀਂ ਦੇਖਿਆ ਹੈਗਾ ਵੀ ਬੱਚਿਆਂ ਨੂੰ ਆ ਕੇ ਕਹਿ ਰਿਹਾ ਹੋਵੇ ਜਾਂ ਮਤਲਬ ਕਿ ਹੌਸਲਾ ਦੇ ਰਿਹਾ ਹੋਵੇ ਵੀ ਹਾਂ ਤੁਸੀਂ ਗਰਾਊਂਡ ਆਓ, ਤੁਸੀਂ ਆਪਣੀ ਮਿਹਨਤ ਕਰੋ, ਵੀ ਤੁਸੀਂ ਸੈੱਟ ਹੋ ਸਕਦੇ ਹੋ ਲਾਈਫ 'ਚ। ਕੋਈ ਵੀ ਇੱਦਾਂ ਦਾ ਕੁਛ ਨਹੀਂ, ਮੈਂ ਤਾਂ ਹਾਲੇ ਤੱਕ ਦੇਖਿਆ ਨਹੀਂ ਹੈਗਾ ਜੀ। ਅਸੀਂ ਜਿੰਨੀ ਕਰਦੇ ਹਾਂ, ਆਪ ਕਰਦੇ ਹਾਂ ਪ੍ਰੈਕਟਿਸ, ਆਪਣੇ ਦਮ 'ਤੇ ਹੀ ਖੇਡੇ ਹਾਂ ਜੀ, ਕਦੇ ਕਿਸੇ ਤੋਂ, ਕਿਸੇ ਕੋਚ ਲਵੇ ਨਹੀਂ ਖੇਡੇ ਹੈਗੇ। ਸਾਡੇ ਇੱਕ ਕੋਚ ਹੁੰਦੇ ਸੀਗੇ ਪਹਿਲਾਂ, ਚਲੋ ਉਹ ਹੁਣ ਬਾਹਰ ਵਗ ਗਏ, ਉਹਨਾਂ ਤੋਂ ਬਾਅਦ ਨਹੀਂ ਸਾਨੂੰ ਕਿਸੇ ਨੇ ਸਾਂਭਿਆ ਜੀ।
ਕਿਵੇਂ ਦੇਖਦੇ ਹੋ, ਕਿੰਨੀ ਕੁ ਦੇਰ ਤੋਂ ਆ ਰਹੇ ਹੋ?
ਗਰਾਊਂਡ 'ਚ ਤਾਂ ਅਸੀਂ ਕਈ ਸਾਲ ਤੋਂ ਆ ਰਹੇ ਹਾਂ ਜੀ, ਪਰ ਗਰਾਊਂਡ ਦੀ ਹਾਲਤ ਬਹੁਤ ਮਾੜੀ ਹੈ।
ਕਿਉਂ, ਕੀ ਮਾੜੀ ਹੈ?
ਚਾਰੇ ਪਾਸੇ ਗੰਦੇ ਗੰਦ ਹੈ। ਇੱਥੇ ਕਹਿੰਦੇ ਗ੍ਰਾਂਟ ਆਈ 20 ਲੱਖ ਰੁਪਈਆ, ਸਾਨੂੰ ਤਾਂ ਸਮਝ ਨਹੀਂ ਆਈ ਕਿੱਥੇ ਲੱਗੀ ਹੈ, ਕਿੱਥੇ ਨਹੀਂ ਲੱਗੀ। ਬੋਰਡ ਲਾ ਦੇ ਉੱਤਰ ਜਾਂਦੇ ਆ, ਕੋਈ ਨਹੀਂ ਸ਼ੁਰੂ ਹੋਇਆ ਇੱਥੇ।
ਇਹ ਹਾਲ ਤਾਂ ਕਹਿੰਦੇ ਲੱਗਣੀ ਸ਼ੁਰੂ ਨਹੀਂ ਹੋਈ।
ਹੁਣ ਬਰਸਾਤ ਆ ਜਾਣੀ ਹੈ, ਗੋਡੇ ਗੋਡੇ ਪਾਣੀ ਸਾਰੇ ਸ਼ਹਿਰ ਦੇ ਇਹਦੇ ਵਿੱਚ ਇਕੱਠਾ ਹੋ ਜਾਂਦਾ ਹੈ।
ਹਾਂ,
ਇੰਨਾ ਗੰਦ ਪੈ ਜਾਂਦਾ ਕਿ ਸਮੈਲ ਮਾਰਦੀ ਹੈ। ਸਾਨੂੰ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਸਾਰਾ ਗਰਾਊਂਡ ਸਾਫ਼ ਕਰਾਉਣਾ ਪੈਂਦਾ ਹੈ। ਸਰਕਾਰ ਦਾ ਇਹਦੇ ਪਾਸ ਕੋਈ ਧਿਆਨ ਨਹੀਂ ਹੈ। ਸੋ ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਵੀ ਗਰਾਊਂਡ 'ਤੇ ਧਿਆਨ ਦਿੱਤਾ ਜਾਵੇ ਤਾਂ ਜੋ ਸਾਰੇ ਲੋਕ ਸੈਰ 'ਤੇ ਆ ਸਕਣ।
ਕੋਈ ਗ੍ਰਾਂਟ ਆਈ ਸੀ 20 ਲੱਖ ਦੀ, ਉੱਥੇ ਬੋਰਡ ਲੱਗਿਆ ਹੋਇਆ ਸੀ।
20 ਲੱਖ ਦੀ ਗ੍ਰਾਂਟ ਆਈ ਸੀ, ਬੋਰਡ ਦੇਖਿਆ ਸੀ ਇਸੇ ਲੱਗਿਆ ਪਿਆ, ਹੁਣ ਬੋਰਡ ਚੱਕਿਆ ਹੋਇਆ, ਸਿੱਟਿਆ ਪਿਆ, ਗ੍ਰਾਂਟ ਪਤਾ ਨਹੀਂ ਕਿੱਥੇ ਚਲੀ ਗਈ।
ਹਾਂ, ਅੱਛਾ, ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਹਿੰਦੇ ਵੀ ਜਿਹੜਾ ਪੈਸਾ ਚਲੋ ਸਰਕਾਰ ਵੱਲੋਂ ਆਇਆ, ਕਮ ਸੇ ਕਮ ਉਹਦੀ ਸਫਾਈ ਭਰਤ ਜਿੱਥੇ ਪੈਣ ਵਾਲਾ ਹੈ। ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ, ਬੱਚੇ ਖੇਡਦੇ ਨੇ, ਖੇਡਦੇ ਖੇਡਦੇ ਗਿਰ ਜਾਂਦੇ ਆ, ਪਾਣੀ ਨਹੀਂ ਮਿਲਦਾ ਉਹਨਾਂ ਨੂੰ। ਬਹੁਤ ਬੁਰਾ ਹਾਲ ਹੈ। ਪ੍ਰਸ਼ਾਸਨ ਨੂੰ ਚਾਹੀਦਾ ਵੀ ਕੁਛ ਨਾ ਕੁਛ ਸਾਡੇ ਨਾਭੇ ਲਈ ਇਹ ਗਰਾਊਂਡ ਇੱਕੋ ਹੈ ਵੀ ਇਹਦੀ ਦੇਖਭਾਲ ਲਈ ਕੋਈ ਨਾ ਕੋਈ ਸਹੂਲਤ ਕੀਤੀ ਜਾਵੇ ਸਾਡੀ।
ਮੇਰਾ ਨਾਮ ਕਨਵਰਦੀਪ ਸਿੰਘ ਕਲਿਆਣ।
ਕਿੰਨੀ ਕੁ ਦੇਰ ਤੋਂ ਕਰ ਰਹੇ ਹੋ ਉਰੇ ਪ੍ਰੈਕਟਿਸ ਗਰਾਊਂਡ 'ਚ?
ਉਰੇ ਲਗਭਗ 11 ਸਾਲ ਤੋਂ।
ਬਾਹਰ ਕਿਹੜੀ ਕਿਹੜੀ ਕੰਟਰੀ 'ਚ ਲਾਏ?
ਆਸਟ੍ਰੇਲੀਆ।
ਕਿੰਨੀ ਦੇਰ?
7 ਇਅਰਸ।
ਕਿਵੇਂ ਦੇਖਦੇ ਹੋ ਗਰਾਊਂਡ ਨੂੰ, ਨਾਭਾ ਗਰਾਊਂਡ ਨੂੰ?
ਬਸ ਨਸ਼ਿਆਂ ਦਾ ਗੜ੍ਹ ਦੇਖਦੇ ਆ ਜੀ। ਉਰੇ ਲੋਕ ਆ ਕੇ ਸ਼ਰਾਬਾਂ ਪੀਂਦੇ ਨੇ, ਕੱਚ ਸੁੱਟ ਦਿੰਦੇ ਨੇ
ਹਾਂ।
ਤੇ ਆ ਕੇ ਸਰ ਸਵੇਰੀ ਸੁਲਫਾ ਪੀਂਦੇ ਨੇ। ਜੇ ਕਹਿੰਦੇ ਹੋ ਕੁਛ ਤਾਂ ਪੁੱਠਾ ਬੋਲਦੇ ਨੇ, ਬੰਦੇ ਬੁਲਾਉਂਦੇ ਆ।
ਹਾਂ, ਅੱਛਾ,
ਫਿਰ ਜਵਾਕਾਂ ਵਾਲਿਆਂ ਕੀ ਲੜੀਏ ਲੋਕਾਂ ਨਾਲ।
ਕਹਿ ਕੇ ਦੇਖਿਆ ਤੁਸੀਂ ਕਈ ਵਾਰੀ?
ਬਹੁਤ ਵਾਰ ਗਿਆ ਜੀ।
ਅੱਛਾ, ਕੀ ਡਿਮਾਂਡ ਕੀ ਕਰਦੇ ਹੋ, ਮੰਗ ਕੀ ਕਰਦੇ ਹੋ ਵੀ ਜਿਵੇਂ ਇੰਨਾ ਬੁਰਾ ਹਾਲ ਹੈ, ਤੁਸੀਂ ਦੱਸ ਰਹੇ ਹੋ ਗਰਾਊਂਡ ਦਾ?
ਇੱਕ ਤਾਂ ਸਿਕਿਉਰਿਟੀ ਹੋਣੀ ਚਾਹੀਦੀ ਉਰੇ ਜੀ, ਫੀਮੇਲ ਲਈ ਵਧੀਆ ਨਹੀਂ ਹੈਗਾ ਨਾ, ਜਿਵੇਂ ਲੇਡੀਜ਼ ਆਉਂਦੇ ਨੇ ਉਰੇ, ਉਹ ਨਸ਼ੇ ਕਰ ਰਹੇ ਨੇ ਲੋਕ, ਬੱਚੇ ਆਉਂਦੇ ਨੇ ਜੀ, ਧੂੰਆਂ ਜਾਂਦਾ ਉਹਨਾਂ ਅੰਦਰ।
ਹਾਂ
ਇੱਕ ਤਾਂ ਪਹਿਲਾਂ ਹੀ ਪੋਲਿਊਸ਼ਨ ਹੈ ਨਾ, ਫਿਰ ਜੇ ਆ ਵੀ ਧੂੰਆਂ ਵਾਧੂ ਦਾ ਲਵਾਂਗੇ ਅੰਦਰ, then it's gonna create diseases.
ਹਾਂ ਹਾਂ।
ਵਧੀਆ ਨਹੀਂ ਹੈਗਾ, ਸਫਾਈ ਹੋਣੀ ਚਾਹੀਦੀ ਹੈ। ਤੇ ਇੱਕ ਜਦੋਂ ਪਾਣੀ ਛੱਡਦੇ ਨੇ ਉਰੇ ਤਾਂ ਪਾਣੀ ਖੜਾ ਰਹਿੰਦਾ 4-5 ਦਿਨ, ਉਹ ਵੀ ਇੱਕ ਪ੍ਰੋਬਲਮ ਹੈ।
ਅੱਛਾ, ਤੇ ਬਰਸਾਤ ਵੇਲੇ ਜਿਹੜਾ ਪਾਣੀ ਆਉਂਦਾ?
ਹਾਂ, ਉਹੀ ਗੱਲ ਹੈ ਨਾ, ਇਹ ਨਿਕਾਸ ਨਹੀਂ ਹੈਗਾ ਉਰੇ ਕੋਈ।
ਅੱਛਾ,
ਰੋਜ਼ ਇੱਕ ਵਾਰ ਮੀਂਹ ਪੈ ਜਾਂਦਾ, 5-6 ਦਿਨ ਖਰਾਬ ਹੋ ਜਾਂਦੇ ਨੇ।
ਪੰਜਾਬ ਦੀ ਨੌਜਵਾਨੀ ਨੂੰ ਕੀ ਅਪੀਲ ਕਰੋਗੇ? ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਤਤਪਰ ਹੋ ਚੁੱਕੀ ਆ ਉਹ।
ਕੋਈ ਨਸ਼ੇ ਤਾਂ ਮੈਂ ਵੀ ਬਹੁਤ ਕਰੇ ਨੇ ਜੀ, ਪਰ 3 ਸਾਲ ਤੋਂ ਬਿਲਕੁਲ ਕਲੀਨ ਆ।
ਅੱਛਾ,
ਆਪਾਂ ਨੂੰ ਛੱਡਣੇ ਹੀ ਪੈਣਗੇ ਜੀ ਜੇ ਜਿਉਂਦੇ ਰਹਿਣਾ, ਨਹੀਂ ਤਾਂ ਮਰ ਜਾਣਾ ਆਪਾਂ ਨੇ। ਨਸ਼ਿਆਂ ਦਾ ਤਾਂ ਕੋਈ ਫਾਇਦਾ ਨਹੀਂ ਹੈ।
ਕਿਹੜਾ ਕਿਹੜਾ ਨਸ਼ਾ ਕਰਦੇ ਰਹੇ ਹੋ?
ਮੈਂ ਕੋਈ ਛੱਡਿਆ ਨਹੀਂ ਹੈਗਾ ਜੀ।
ਅੱਛਾ, ਤੇ ਹੁਣ
ਹੁਣ ਕੁਝ ਵੀ ਨਹੀਂ ਜੀ।
ਤੁਸੀਂ ਕਰਦੇ ਵੀ ਰਹੇ ਹੋ, ਹੁਣ ਛੱਡ ਵੀ ਦਿੱਤੇ, ਤੇ ਹੁਣ ਨੌਜਵਾਨੀ ਨੂੰ ਕੀ ਕਹੋਗੇ ਫਿਰ?
ਵੀ ਮੈਂ ਕਰਕੇ ਦੇਖ ਲਿਆ ਜੀ, ਤੁਸੀਂ ਕਰ ਰਹੇ ਹੋਵੋਗੇ ਜਾਂ ਕਰੋਗੇ ਕੱਲ੍ਹ ਨੂੰ, ਉਹਦਾ ਫਾਇਦਾ ਨਹੀਂ ਹੈ ਕੋਈ।
ਹਾਂ ਹਾਂ, ਅੱਛਾ ਜੀ।
ਵਿੱਚ ਘਾਟੇ ਹੀ ਨੇ।
ਹਾਂ,
ਮੈਂ ਲਗਭਗ ਘੱਟੋ ਘੱਟ 10 ਕਰੋੜ ਦੇ ਨਸ਼ੇ ਕਰਕੇ ਆਊਂਗਾ ਲਾਈਫ ਦੇ ਵਿੱਚ।
ਅੱਛਾ,
ਫਿਰ ਹੁਣ ਮੈਂ ਸੋਚਦਾ ਵੀ ਜੇ ਮੇਰੇ ਪੈਸੇ ਮੇਰੇ ਕੋਲ ਹੁੰਦੇ, ਹੁਣ ਮੇਰੇ ਕੋਲ ਵੀ ਰੇਂਜ ਹੁੰਦੀ।
ਹਾਂ।
ਲਾਈਫ ਦਾ ਕਿੰਨਾ ਕੁ ਸਮਾਂ ਆਸਟ੍ਰੇਲੀਆ 'ਚ ਲੰਘਾਇਆ?
7 ਸਾਲ ਹੀ।
ਅੱਛਾ, ਹੁਣ ਕਿਵੇਂ ਇੰਡੀਆ ਆਏ ਪਏ ਹੋ?
ਮੈਂ ਇੰਡੀਆ ਪੱਕਾ ਹੀ ਰਹਿਣਾ ਜੀ ਹੁਣ। ਮੇਰੇ ਕੋਲ ਜ਼ਮੀਨ ਹੈਗੀ ਵਧੀਆ ਉਰੇ, ਕਾਰੋਬਾਰ ਹੈਗਾ ਵਧੀਆ।
ਕਿਹੜੇ ਪਿੰਡ?
ਮੇਰਾ ਪਿੰਡ ਹੈਗਾ ਜੀ ਤੁੰਗਾ।
ਅੱਛਾ।
ਛਿੰਟਾਲ ਕੋਲ।
ਅੱਛਾ।
ਜ਼ਮੀਨ ਵੀ ਉੱਥੇ ਇਹਦੇ ਛਿੰਟਾਲ ਜ਼ਮੀਨ ਮੇਰੀ।
ਅੱਛਾ।
ਤੇ ਰਹਿੰਦੇ ਅਸੀਂ ਹੀਰਾ ਮਹਿਲ ਚ ਹਰਮਨ ਦੇ ਘਰ ਕੋਲ।
ਠੀਕ।
ਉਹ ਨੇੜੇ ਹੀ ਰਹਿੰਦੇ। ਹੁਣ ਗਰਾਊਂਡ ਸਾਨੂੰ ਆਈ ਪੈਂਦਾ, ਫਿਰ ਉਰੇ ਆਉਣਾ ਜੀ।
ਠੀਕ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਵਿੰਦਰ ਸਿੰਘ ਕੋਚ ਹੈ ਤੇ ਐਵੇਂ ਹੈ ਕਿ ਅਸੀਂ ਬਹੁਤ ਟਾਈਮ ਤੋਂ ਇਸ ਗਰਾਊਂਡ 'ਚ ਪ੍ਰੈਕਟਿਸ ਕਰ ਰਹੇ ਹਾਂ ਤੇ ਅੱਜ ਅਸੀਂ ਸਾਡੇ ਲਈ ਇਸ ਕਾਲਜ ਗਰਾਊਂਡ ਨਾਭੇ 'ਚ।
ਕਿਹੜੇ ਗਰਾਊਂਡ 'ਚ ਕਰ ਰਹੇ ਹੋ ਤੁਸੀਂ? ਅੱਛਾ ਜੀ।
ਹਾਂਜੀ ਹਾਂ, ਤੇ ਮੇਨ ਮੁੱਦਾ ਸਾਡਾ ਅੱਜ ਇਹੀ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਨਾਭੇ ਸ਼ਹਿਰ 'ਚ ਇੱਕੋ ਹੀ ਇੱਕ ਗਰਾਊਂਡ ਹੈ ਤੇ ਕਾਲਜ ਗਰਾਊਂਡ ਹੈ, ਜਿਸ ਦੇ ਵਿੱਚ ਪੂਰੇ ਨਾਭੇ ਦੇ ਲੋਕ ਆਉਂਦੇ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਧਰ ਬੱਚੇ ਪ੍ਰੈਕਟਿਸ ਕਰ ਰਹੇ ਨੇ ਜਾਂ ਫਿਰ ਪੰਜਾਬ ਪੁਲਿਸ ਦੀਆਂ ਭਰਤੀਆਂ ਆਉਂਦੀਆਂ ਨੇ, ਉਹਦੀ ਪ੍ਰੈਕਟਿਸ ਕਰਦੇ ਨੇ। ਉੱਧਰ ਫੁੱਟਬਾਲ ਵਾਲੇ ਬੱਚੇ ਆਉਂਦੇ ਨੇ, ਛੋਟੇ ਛੋਟੇ ਬੱਚੇ ਆਉਂਦੇ, ਇੱਧਰ ਕ੍ਰਿਕਟ ਵਾਲੇ ਬੱਚੇ ਆਉਂਦੇ ਆ, ਇੱਥੇ ਆਉਂਦੇ ਆ। ਪਰ ਇੱਥੇ ਨਾ ਤਾਂ ਗਰਾਊਂਡ ਵਿੱਚ ਸਫਾਈ ਆ। ਹੁਣ ਜਿਵੇਂ ਕਿ ਬਾਰਿਸ਼ਾਂ ਆ ਰਹੀਆਂ ਨੇ, ਕੁਛ ਟਾਈਮ ਪਹਿਲਾਂ ਦੇਵਮਾਨ ਆਹ ਆਪਣੇ ਜੱਸੀ ਸੋਹੀਆਂ ਵਾਲੇ ਸਾਹਿਬ ਆਪਣੇ ਉਹ ਕਰਕੇ ਗਏ ਸੀ ਕਿ 20 ਲੱਖ ਰੁਪਇਆ ਗ੍ਰਾਂਟ ਆਈ ਹੈ ਵੀ ਅਸੀਂ ਮਿੱਟੀ ਦਾ ਭਰਤ ਪਾਵਾਂਗੇ, ਪਰ ਹਾਲੇ ਤੱਕ ਕੋਈ ਵੀ ਹੋਇਆ ਨਹੀਂ, ਉਰੇ ਭਰਤ ਪਿਆ ਨਹੀਂ। ਚਲੋ ਦੇਖਦੇ ਹਾਂ ਕਿ ਕਦੋਂ ਤੱਕ ਭਰਤ ਪੈ ਜਾਂਦਾ ਹੈ, ਕਿਉਂਕਿ ਬਰਸਾਤਾਂ ਆਉਣ ਵਾਲੀਆਂ ਨੇ ਤੇ ਇਹਦਾ ਫਿਰ ਹਾਲ ਤੁਸੀਂ ਸਾਰੇ ਜਾਣਦੇ ਹੋ ਸ਼ਹਿਰ ਵਾਲੇ ਕੀ ਤਾਂ ਟੋਬਾ ਬਣ ਜਾਂਦਾ ਹੈ।
ਕਿੰਨੀ ਕੁ?
ਇਹਨੂੰ ਘੱਟੋ ਘੱਟ 6 ਮਹੀਨੇ ਹੋਣ ਵਾਲੇ ਹੋ ਗਏ ਜੀ।
ਪਰ ਜਿੱਥੇ ਉਹਨਾਂ ਨੇ ਬੋਰਡ ਲਾਇਆ ਸੀ, ਮੈਂ ਹੁਣ ਦੇਖ ਕੇ ਆਇਆ, ਉੱਥੇ ਬੋਰਡ ਵੀ ਨਹੀਂ ਹੈਗਾ।
ਹਾਂਜੀ, ਉਹ ਬੋਰਡ ਹੁਣ ਕਿਵੇਂ ਰਹਿਣਾ, ਕਿਉਂਕਿ ਉਰੇ ਮਿੱਟੀ ਵਾਲੇ ਨਹੀਂ ਰਹੇ ਜਿਨ੍ਹਾਂ ਨੇ ਮਿੱਟੀ ਪਾਣੀ, ਕਿਉਂਕਿ ਕਾਫੀ ਟਾਈਮ ਹੋ ਗਿਆ ਉਹ ਬੋਰਡ ਲੱਗੇ ਨੂੰ। ਫਿਰ ਪਤਾ ਨਹੀਂ ਕਿਵੇਂ ਬੋਰਡ ਹੁਣ ਥੱਲੇ ਗਿਰਿਆ ਪਿਆ ਆ, ਕਿਉਂਕਿ ਜਦ ਕੋਈ ਕੰਮ ਹੀ ਨਹੀਂ ਹੋਇਆ ਜੀ। ਮੇਨ ਤਾਂ ਗੱਲ ਹੈ।
ਹੋਰ ਕੀ ਮੰਗ ਕਰਦੇ ਹੋ ਤੁਸੀਂ?
ਬਸ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਨਾਭੇ 'ਚ ਇੱਕੋ ਇੱਕ ਗਰਾਊਂਡ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦਿਨੋਂ ਦਿਨ ਨਸ਼ੇ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਆ, ਲੋਕ ਨਸ਼ੇ ਵਿੱਚ ਡੁੱਬਦੇ ਜਾ ਰਹੇ ਆ, ਤਾਂ ਜਿੰਨੀ ਕੁ ਜਵਾਨੀ ਸਾਡੇ ਤੋਂ ਸਾਂਭੀ ਜਾਂਦੀ ਆ, ਉਨੀ ਕੁ ਤਾਂ ਅਸੀਂ ਸਾਂਭ ਲਈਏ। ਕੁਛ ਦੇਖੋ ਆਪਾਂ ਛੋਟੇ ਛੋਟੇ ਬੱਚੇ ਆਉਂਦੇ ਆ ਗਰਾਊਂਡ 'ਚ, ਸਿਰਫ ਵੱਡਾ ਉਰੇ ਕੋਈ ਨਹੀਂ ਦਿਖਦਾ ਕਿ ਜ਼ਿਆਦਾ ਨੌਜਵਾਨ ਜਾਓ, ਛੋਟੇ ਛੋਟੇ ਬੱਚੇ, ਚੱਲ ਉਹਨਾਂ ਨੂੰ ਤਾਂ ਲੱਗੀ ਹੋਈ ਹੈ ਕਿ ਹਾਂ ਵੀ ਅਸੀਂ ਕਰ ਲਈਏ। ਇਸ ਕਰਕੇ ਜੇ ਅਸੀਂ ਨਵੀਂ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਗਰਾਊਂਡ ਨੂੰ ਬਚਾਉਣਾ ਪਊਗਾ।
ਦੇਖੋ, ਸਾਨੂੰ ਤਾਂ ਖੈਰ ਬਹੁਤ ਸਾਲ ਹੋ ਗਏ ਇੱਥੇ ਗਰਾਊਂਡ 'ਚ ਆਉਂਦਿਆਂ ਨੂੰ। ਗਰਾਊਂਡ ਦਾ ਹਾਲ ਬੁਰਾ ਨਹੀਂ ਹੈ, ਸਾਡੀਆਂ ਸਰਕਾਰਾਂ ਨੇ ਕਰਤਾ ਥੋੜ੍ਹਾ ਜਿਹਾ।
ਅੱਛਾ।
ਦੇਖੋ, ਜਿਵੇਂ ਕਹਿ ਜਾਂਦੇ ਨੇ, ਮੈਂ 2014 ਚ ਡਾਕਟਰ ਗਾਂਧੀ MP ਬਣੇ ਸੀ ਆਮ ਆਦਮੀ ਪਾਰਟੀ ਵੱਲੋਂ। ਉਦੋਂ ਉਹਨਾਂ ਨੇ ਕਿਹਾ ਸੀ ਮੈਂ ਗਰਾਊਂਡ ਦਾ, ਨਾਭਾ ਜਿਹੜਾ ਕਾਲਜ ਗਰਾਊਂਡ ਆ, ਵੀ ਇਹਦੀ ਸਾਂਭ ਸੰਭਾਲ ਦਾ, ਇਹਦੇ ਤੇ ਇਹਨੂੰ ਰੈਨੋਵੇਟ ਕਰਨ ਦਾ, ਇਹਨੂੰ ਪ੍ਰੋਪਰ ਇਹਦਾ ਸਾਰਾ ਮੇਨਟੇਨ ਕਰਨ ਦਾ ਵੀ ਮੈਂ ਤੁਹਾਨੂੰ ਫੰਡ ਰਿਲੀਜ਼ ਕਰੂੰਗਾ। ਵੈਸੇ
ਡਾਕਟਰ ਸਾਹਿਬ ਦੁਬਾਰਾ MP ਬਣ ਗਏ।
ਹਾਂ ਜੀ, ਉਮੀਦ ਤਾਂ ਫੇਰ ਕਰਦੇ ਆ ਉਹਨਾਂ ਤੋਂ ਵੀ ਉਹ ਆਪਦੇ ਕਹੇ ਬੋਲਾਂ ਨੂੰ ਪੂਰੇ ਕਰਨਗੇ।
ਤੁਹਾਡੀ ਸਰਕਾਰ।
ਬਿਲਕੁਲ ਬਿਲਕੁਲ, ਮੈਂ ਐਮਐਲਏ ਸਾਹਿਬ ਦੀ ਹਜੇ ਹਫ਼ਤਾ ਹੋ ਗਿਆ, ਉਧਰ ਮੈਂ ਦੇਖ ਰਿਹਾ ਸੀ ਉਹਨਾਂ ਦੀ ਵੀਡੀਓ, ਪਤਾ ਨਹੀਂ ਕਿਹੜਾ ਚੋਆ ਸਾਫ਼ ਕਰਾ ਰਹੇ ਨੇ। ਉਹ ਕਹਿ ਰਹੇ ਸੀ ਵੀ ਚੋਏ ਦੀ ਸਾਰੀ ਜਿਹੜੀ ਮਿੱਟੀ ਆ ਵੀ ਇਹ ਕਾਲਜ ਗਰਾਊਂਡ 'ਚ ਪਾਉਣੀ ਆ, ਤੇ ਬਹੁਤ ਵਧੀਆ ਗੱਲ ਹੈ ਜੇ ਕਾਲਜ ਗਰਾਊਂਡ 'ਚ ਮਿੱਟੀ ਪੈ ਜੇ। ਚਲੋ ਮੈਂ ਕਹਿੰਦਾ ਜੇ ਪੂਰੀ ਵੀ ਨਹੀਂ ਪੈਂਦੀ ਤਾਂ ਉਹਨੂੰ ਇਸ ਹਿਸਾਬ ਨਾਲ ਉਹਦਾ ਮੈਪ ਕਰਨ ਵੀ ਕਮ ਸੇ ਕਮ ਜਿਹੜਾ ਪਾਥ ਆ, ਪਾਥ ਬਣ ਜੇ। ਜਿਹੜਾ ਪਾਥ ਬਣਨ ਨਾਲ ਇੱਕ ਤਾਂ ਬਾਹਰਲਾ ਪਾਣੀ ਅੰਦਰ ਐਂਟਰ ਨਹੀਂ ਕਰੂਗਾ ਜੀ। ਉਹਦੇ ਨਾਲ ਕਾਲਜ ਗਰਾਊਂਡ ਦਾ ਜਿਹੜਾ ਮੀਂਹ ਦਾ ਪਾਣੀ ਤਾਂ ਖੈਰ ਗਰਾਊਂਡ ਨੂੰ ਕੁਛ ਨਹੀਂ ਕਹਿੰਦਾ, ਉਹ ਤਾਂ ਸਾਰਾ ਹੋ ਜਾਂਦਾ, ਪਰ ਜਿਹੜਾ ਫਾਲਤੂ ਦਾ ਬਾਹਰਲਾ ਸੀਵਰ ਦਾ ਪਾਣੀ ਕਾਲਜ ਗਰਾਊਂਡ 'ਚ ਵੜਦਾ ਨਾ ਜੀ, ਉਹ ਬੜੀ ਵੱਡੀ ਪ੍ਰੋਬਲਮ ਕ੍ਰੀਏਟ ਕਰਦਾ। ਉਹਦੇ ਨਾਲ ਇਹ ਸਾਰਾ ਜਾਣੀ ਐਂ ਲਾ ਲਓ ਵੀ ਜਿੰਨੇ ਪੂਰੇ ਪ੍ਰੈਕਟਿਸ ਕਰਨ ਵਾਲੇ ਆਉਂਦੇ ਨੇ, ਉਹਨਾਂ ਦੀ ਘੱਟੋ ਘੱਟ ਨਹੀਂ ਤਾਂ ਮਹੀਨੇ ਦੀ ਛੁੱਟੀ ਵੱਜ ਜਾਂਦੀ ਹੈ।
ਜ਼ਿਲ੍ਹਾ ਪ੍ਰਧਾਨ
ਲੈ ਗਿਆ ਹੋਊਗਾ ਜੀ ਬੋਰਡ ਤਾਂ ਉਰੋਂ ਤਾਂ ਬਹੁਤ ਜਾਣੀ ਜੇ ਤੁਸੀਂ ਇੱਥੇ ਨਾ ਜੀ ਬੇਗੌਰੀ ਹੋਣ ਕਰਕੇ ਸ਼ਾਮ ਨੂੰ ਉਰੇ ਹਾਤੇ ਟਾਈਪ ਦੇ ਬੰਦੇ ਵੀ ਆਉਂਦੇ ਨੇ। ਉਰੇ ਆ ਕੇ ਮੈਂ ਕਹਿੰਦਾ ਵੀ ਸ਼ਾਮ ਨੂੰ ਜਿਵੇਂ ਉਹ ਕਹਿ ਦਈਏ ਵੀ ਉਹਨਾਂ ਨੂੰ ਬੈਠਣ ਨੂੰ ਹੋਰ ਕੋਈ ਥਾਂ ਹੀ ਨਹੀਂ ਹੁੰਦਾ, ਉਰੇ ਪੌੜੀਆਂ ਤੇ ਬੋਤਲਾਂ ਖਾ ਰਹੇ, ਬਹੁਤ ਕੋਈ ਸਮਾਨ। ਸਵੇਰੇ ਆ ਮੁੰਡੇ ਜਿਹੜੇ ਪ੍ਰੈਕਟਿਸ ਵਾਲੇ ਨੇ, ਸਵੇਰੇ ਪਹਿਲਾਂ ਇਹ ਇਕੱਠਾ ਕਰਦੇ ਨੇ, ਉਹਨੂੰ ਸਾਫ਼ ਸਫਾਈਆ ਕਰਦੇ ਨੇ। ਇਸੇ ਕਰਕੇ ਅਸੀਂ ਕਹਿੰਦੇ ਵੀ ਗਰਾਊਂਡ ਦਾ ਧਿਆਨ।
ਤੁਹਾਡੀ ਨਹੀਂ ਕਦੇ ਚੇਅਰਮੈਨ ਸਾਹਿਬ ਨਾਲ ਗੱਲ ਹੋਈ ਵੀ ਤੁਸੀਂ ਮਿੱਟੀ ਪਾਉਣ ਦਾ ਕਿਹਾ ਸੀ, ਬੋਰਡ ਪਾਏ ਸੀ?
ਹਾਂ, ਉਹ ਕਿਹਾ ਸੀਗਾ, ਉਹ ਕਹਿੰਦੇ ਸੀ, ਕਹਿੰਦੇ ਵੀ ਉਹ ਤਾਂ ਬਲਕਿ ਇੱਕ ਦਿਨ ਦੱਸ ਰਹੇ ਸੀ, ਕਹਿੰਦੇ ਵੀ ਫੰਡ ਰਿਲੀਜ਼ ਹੋ ਗਿਆ, ਵੀ ਅਸੀਂ ਗਰਾਊਂਡ ਦੇਤਾ, ਵੀ ਕੰਮ ਸਟਾਰਟ ਹੋਣ ਵਾਲਾ। ਦੇਖੋ ਜਦੋਂ ਸਟਾਰਟ ਹੁੰਦਾ, ਅਸੀਂ ਤਾਂ ਚਾਹੁੰਦੇ ਹਾਂ ਵੀ ਛੇਤੀ ਸਟਾਰਟ ਹੋਵੇ, ਗਰਾਊਂਡ ਦਾ ਮੇਨਟੇਨ ਹੋਵੇ। ਗਰਾਊਂਡ 'ਚ ਲਵਲੀ ਜੀ ਦੇਖੋ, ਗਰਾਊਂਡ ਦੇ ਵਿੱਚ ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਨਹੀਂ ਹੈ। ਟੂਟੀ ਨਹੀਂ ਹੈਗੀ, ਟੂਟੀ ਪ੍ਰੋਪਰ ਲੱਗਣੀ ਚਾਹੀਦੀ ਹੈ। ਇੱਥੇ ਬਾਥਰੂਮ ਦਾ ਵੀ ਪ੍ਰਬੰਧ ਹੋਣਾ ਚਾਹੀਦਾ। ਇੱਥੇ ਬੱਚੀਆਂ ਵੀ ਸਾਡੀਆਂ ਆਉਂਦੀਆਂ ਨੇ ਪ੍ਰੈਕਟਿਸ ਕਰਨ ਨੂੰ, ਮੁੰਡੇ ਵੀ ਆਉਂਦੇ ਨੇ। ਜਿੰਨੇ ਪਿੱਛੇ ਜੇ ਦੋ ਤਿੰਨ ਤਾਂ ਐਸਆਈ ਭਰਤੀ ਹੋਈਆਂ ਨੇ ਇਸੇ ਗਰਾਊਂਡ ਚੋਂ ਨਿਕਲ ਕੇ, ਮੁੰਡੇ ਭਰਤੀ ਹੋਏ ਨੇ ਬਹੁਤ ਆ। ਹੁਣ ਵੀ ਆ ਦੇਖੋ, ਤੁਹਾਡੇ ਪਿੱਛੇ ਦੇਖੋ ਜੀ, ਇੱਧਰ ਬਹੁਤ ਇਹ ਸਾਰੇ ਬੱਚੇ ਪ੍ਰੈਕਟਿਸ ਕਰ ਰਹੇ ਨੇ। ਇਹ ਨਵੀਂ ਜਨਰੇਸ਼ਨ ਆ, ਸਾਰੀ ਪ੍ਰੈਕਟਿਸ ਕਰ ਰਹੀ ਆ ਔਰ ਇਹਨਾਂ ਨੇ ਪ੍ਰੈਕਟਿਸ ਕਰਕੇ ਇਹਨਾਂ ਨੇ ਬੜੀਆਂ ਅਹੁਦਿਆਂ ਤੇ ਜਾਣਾ, ਇਹਨਾਂ ਨੇ ਭਰਤੀ ਹੋਣਾ। ਪਰ ਇਹਨਾਂ ਲਈ ਕੋਈ ਦੇਖੋ, ਅਸੀਂ ਇੱਕ ਕਹਿੰਦੇ ਆ ਵੀ ਹਰ ਬੱਚੇ ਨੂੰ ਸਹੂਲਤ ਮਿਲੇ, ਪਰ ਇਹਨਾਂ ਨੂੰ ਸਹੂਲਤ ਕੋਈ ਨਹੀਂ ਹੈ। ਆਪਣੇ ਦਮ ਨਾਲੇ ਪ੍ਰੈਕਟਿਸ ਕਰਦੇ ਨੇ, ਪੀਣ ਵਾਲੇ ਪਾਣੀ ਦੀ ਬੋਤਲ ਘਰੋਂ ਲੈ ਕੇ ਆਉਂਦੇ ਨੇ।
ਗਰਾਊਂਡ ਬਾਰੇ।
ਗਰਾਊਂਡ ਬਾਰੇ ਇਹੀ ਹੈ ਜੀ, ਗ੍ਰਾਂਟ ਆਈ ਸੀਗੀ, ਸਾਨੂੰ ਉਮੀਦ ਹੈ ਵੀ ਗ੍ਰਾਂਟ ਲੱਗੂਗੀ ਤੇ ਹਾਲੇ ਤੱਕ ਕੋਈ ਗਰਾਊਂਡ ਦਾ ਕੰਮ ਹੋਇਆ ਨਹੀਂ ਸਾਨੂੰ।
ਕਿੰਨੀ ਕੁ ਦੇਰ ਹੋ ਗਈ ਗ੍ਰਾਂਟ ਆਈ ਨੂੰ?
ਗਰਾਊਂਡ ਆਈ ਨੂੰ ਦੇਖੋ ਅਨਾਉਂਸ ਹੋਏ ਨੂੰ ਤਾਂ ਮੇਰੇ ਖਿਆਲ 5-6 ਮਹੀਨੇ ਤੋਂ ਉੱਪਰ ਹੋ ਗਿਆ ਟਾਈਮ।
ਅੱਛਾ ਜੀ।
ਬਾਕੀ ਐਗਜ਼ੈਕਟ ਡੇਟ ਤਾਂ ਸਾਨੂੰ ਯਾਦ ਨਹੀਂ ਹੈ।
ਕੀ ਕੀ ਗਰਾਊਂਡ 'ਚ ਕਿਹੜੀ ਕਿਹੜੀ ਸਹੂਲਤ ਹੈਗੀ ਹੈ, ਕਿਹੜੀ ਨਹੀਂ ਹੈਗੀ?
ਗਰਾਊਂਡ 'ਚ ਦੇਖੋ ਜੀ, ਪਾਣੀ ਪੂਣੀ ਬਿਲਕੁਲ ਨਹੀਂ ਲੱਗਦਾ। ਹੁਣ ਬਰਸਾਤਾਂ ਸ਼ੁਰੂ ਹੋ ਜਾਣਗੀਆਂ, ਫਿਰ ਉਦੋਂ ਇੰਨਾ ਪਾਣੀ ਲੱਗੂਗਾ ਵੀ ਪਾਣੀ ਨਿਕਲਣਾ ਹੀ ਨਹੀਂ ਹੈ। ਆ ਗਰਾਊਂਡ
ਅੱਛਾ, ਕਿੰਨੇ ਕੁ ਦਿਨ ਫਿਰ ਪ੍ਰੈਕਟਿਸ ਬੰਦ ਹੋ ਜਾਂਦੀ ਹੈ?
ਪ੍ਰੈਕਟਿਸ ਤਾਂ ਦਿਨ ਨਹੀਂ ਜੀ, ਮਹੀਨਿਆਂ ਦਾ ਟਾਈਮ ਹੁੰਦਾ।
ਅੱਛਾ,
ਉਹ 2 ਮਹੀਨੇ ਵੀ ਹੋ ਸਕਦੇ ਆ, ਡੇਢ ਵੀ ਹੋ ਸਕਦਾ।
ਵੀ ਬਾਰਿਸ਼ ਪੈਣ ਤੋਂ ਬਾਅਦ ਗਰਾਊਂਡ 'ਚ ਪ੍ਰੈਕਟਿਸ ਨਹੀਂ ਹੁੰਦੀ?
ਨਾ, ਬਿਲਕੁਲ ਵੀ ਨਹੀਂ। ਗਰਾਊਂਡ ਪਾਣੀ ਹੁੰਦਾ, ਤਲਾਬ ਬਣਿਆ ਹੁੰਦਾ।
ਅੱਛਾ ਜੀ।
ਹਾਂ,
ਕੀ ਮੰਗ ਕੀ ਕਰਦੇ ਹੋ?
ਮੰਗ ਪਹਿਲੀ ਤਾਂ ਇਹੀ ਹੈ ਜੀ, ਪਹਿਲਾਂ ਤਾਂ ਦੇਖੋ ਡਿਮਾਂਡ ਸੀਗੀ ਵੀ ਪਾਣੀ ਦਾ ਪ੍ਰਬੰਧ ਹੋਵੇ, ਜਿਹੜਾ ਖੜਦਾ ਹੈ ਉਹਨੂੰ ਨਿਕਲਣ ਦਾ ਪ੍ਰਬੰਧ ਹੋਵੇ।
ਹੂੰ ਹੂੰ।
ਬਾਕੀ ਬਿਲਕੁਲ ਵੀ ਸਫਾਈ ਹੈ ਨਹੀਂ। ਤੁਸੀਂ ਦੇਖੋ ਵੀ ਅਸੀਂ ਨਹੀਂ ਕਹਿੰਦੇ ਵੀ ਕੋਈ ਰੇਹੜੀਆਂ ਵਾਲਾ ਖੜੇ ਨਾ ਖੜੇ, ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ, ਪਰ ਰੇਹੜੀਆਂ ਵਾਲਿਆਂ ਨੇ ਬਹੁਤ ਜ਼ਿਆਦਾ ਜਿਹੜਾ ਗੰਦ ਹੈ ਉਹ ਪਾਇਆ ਹੋਇਆ ਹੈ। ਸਾਨੂੰ ਬਹੁਤ ਤਕਲੀਫ ਹੈ।
ਮਤਲਬ ਰੇਹੜੀਆਂ ਜਿਹੜੀਆਂ ਕੰਧ ਦੇ ਨਾਲ ਖੜਦੀਆਂ, ਸਾਰਾ ਅੰਦਰ ਸਿੱਟਦੇ ਨੇ ਗੰਦ।
ਬਿਲਕੁਲ ਬਿਲਕੁਲ ਸਿੱਟਦੇ ਆ, ਨਾ ਇਹਨਾਂ ਦਾ ਕੋਈ ਜਮਾਦਾਰ ਹੈ, ਠੀਕ ਹੈ, ਤੇ ਨਾ ਕੋਈ ਇਹਨਾਂ ਦਾ ਡਸਟਬਿਨ ਲੱਗੇ ਹੋਏ ਨੇ, ਕੁਝ ਵੀ ਨਹੀਂ, ਨਥਿੰਗ, ਕੁਝ ਵੀ ਨਹੀਂ ਹੈ।
ਹੋਰ ਕੀ ਮੰਗ ਕਰਦੇ ਹੋ ਤੁਸੀਂ ਗਰਾਊਂਡ ਪ੍ਰਤੀ?
ਮੰਗ ਤਾਂ ਬਸ ਇਹੀ ਹੈ ਵੀ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਪਹਿਲਾਂ ਤਾਂ ਦੇਣ ਦਾ ਵੀ ਪ੍ਰਬੰਧ ਨਹੀਂ ਹੈ, ਘਾਹ ਬਿਲਕੁਲ ਸੁੱਕ ਜਾਂਦਾ, ਹੁਣ ਸੁੱਕਿਆ ਪਿਆ ਘਾਹ ਦੇਖੋ ਤੁਸੀਂ।
ਹੁਣ ਜਿਵੇਂ ਬੱਚੀਆਂ ਆ ਰਹੀਆਂ, ਬਹੁਤ ਗਿਣਤੀ ਦੀ ਕੁੜੀਆਂ ਦੀ ਵੀ ਆ ਗਰਾਊਂਡ 'ਚ ਪ੍ਰੈਕਟਿਸ ਕਰ ਰਹੀਆਂ, ਉਹਨਾਂ ਵਾਸਤੇ ਕੋਈ ਬਾਥਰੂਮ ਵਗੈਰਾ ਬਣਾਇਆ ਹੋਇਆ ਤੁਸੀਂ?
ਹੂੰ ਸਾਡਾ ਤਾਂ ਦੇਖੋ ਪਹਿਲਾਂ ਬਾਥਰੂਮ ਉਹ ਹੈਗਾ, ਉਹ ਜਿੰਦੇ ਲੱਗੇ ਪਏ ਆ, ਟੁੱਟੇ ਪਏ ਆ, ਠੀਕ ਹੈ, ਅੰਦਰੋਂ ਕੋਈ ਸਫਾਈ ਨਹੀਂ ਹੈ, ਨਥਿੰਗ।
ਅੱਛਾ ਜੀ।
ਬਹੁਤ ਬੁਰਾ ਬੁਰਾ ਹਾਲ ਹੈ ਸ਼ਹਿਰ ਦਾ, ਤੁਹਾਨੂੰ ਪਤਾ ਹੈ ਸਾਰਾ। ਜਿਹੜਾ ਬੱਚੇ ਹੈ, ਹੋਰ ਹੈ, ਇੱਕੋ ਹੀ ਗਰਾਊਂਡ ਹੈ, ਇਹਦੇ ਤੇ ਹੀ ਬਹੁਤ ਭਾਰ ਹੈ, ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਭਗਵੰਤ ਮਾਨ ਸਾਹਿਬ ਨੂੰ ਵੀ ਉਹਨਾਂ ਦੀਆਂ ਨੀਤੀਆਂ ਸਾਨੂੰ ਸਾਡੇ ਹਿਸਾਬ ਨਾਲ।
ਹੁਣ 20 ਲੱਖ ਵਾਲਾ ਬੋਰਡ ਲੱਗਾ ਹੋਇਆ ਸੀ ਇੱਕ, ਮੈਂ ਦੇਖਿਆ ਜਾ ਕੇ, ਹੈ ਨਹੀਂ ਹੁਣ ਇੱਥੇ।
ਦੇਖੋ ਹੁਣ ਜਿਹੜਾ ਬੋਰਡ ਹੈ ਉਹਦੇ ਬਾਰੇ ਤਾਂ ਸਾਨੂੰ ਗਿਆਨ ਨਹੀਂ ਹੈ, ਸਾਨੂੰ ਤਾਂ ਇਹ ਹੈ ਵੀ ਜੇ ਪੈਸਾ ਲੱਗ ਜੇ ਤਾਂ ਅਸੀਂ ਬੋਰਡ ਤੋਂ ਕੀ ਲੈਣਾ ਹੈ, ਠੀਕ ਹੈ ਨਹੀਂ।
ਇਹ ਬੋਰਡ ਜੀ ਆਪਣਾ ਹਫਤਾ ਹੋ ਗਿਆ ਪੱਟੇ ਨੂੰ। ਉਰੇ ਜਿਹੜੇ ਸ਼ਰਾਬੀ ਨਸ਼ੇੜੀ ਆਉਂਦੇ ਨੇ, ਉਹ ਆ ਕੁਛ ਗਰਾਊਂਡ ਦਾ ਨੁਕਸਾਨ ਵੱਧ ਕਰਦੇ ਨੇ, ਉਰੇ ਕੁਛ ਨਹੀਂ ਕਰ ਰਹੇ। ਉਰੇ ਬਹੁਤ ਬੁਰਾ ਹਾਲ ਹੈ ਜੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਦਾਰੂ ਦੀਆਂ ਬੋਤਲਾਂ, ਬੀਅਰ ਦੀਆਂ ਬੋਤਲਾਂ, ਸਰਿੰਜਾਂ, ਸਾਰਾ ਕੁਝ ਉਰੇ ਪਿਆ ਜੀ।
ਤੇ ਫਿਰ ਇਹਦਾ ਮਤਲਬ ਸ਼ਰਾਬੀ ਵਗੈਰਾ ਸਿੱਟ ਗਏ ਨਸ਼ੇੜੀ?
ਹਾਂਜੀ ਹਾਂ ਜੀ।